جے بھارت آتی جے بھارت جاتی جے بہار بابا جی ابر رہے ہمارے اور بابا جی ابر رہے ہمارے اور رہے کراٹک امر رہے ہمارے جو بولے سو نو جو بولے سو نو جو بولے سو نو گڑی گڑی سے آئی آواز

ਆਪਾਂ ਨੂੰ ਕੀ ਯਾਰੋ ਦਾ ਕਿਵੇਂ ਸੇ ਆਈ ਆਪਾਂ ਨੂੰ ਕੀ ਯਾਰੋ ਦਾ ਬਾਵਾ ਸਾਹਿਬ پارٹی ਸੋਚਤੇ ਯਾਰੋ ਜੰਗ ਦੇ ਕੋਕੀ ਬਾਵਾ ਸਾਹਿਬ پارٹی ਸੋਚਤੇ ਯਾਰੋ ਜੰਗ ਦੇ ਕੋਕੀ ਬਾਲਮੀਕ ਤੇ ਸਾਡੇ ਮਜਵੀ ਭਾਈਚਾਰੇ ਦੇ ਭਰਾ ਅਤੇ ਹੋਰ ਵੀ ਜਿਹੜੇ ਸ਼ਡਿਊਲਡ ਕਾਸਟ ਦੇ ਵਿੱਚ ਆਉਂਦੇ ਆ ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਇਨਾ ਹਾਂ ਗਾਇਬ ਜੈਪੁਰ ਜੈਪੁਰ ਘੜੀ ਘੜੀ ਸੇ ਆਈ ਆਵਾਜ਼ ਜੈਪਨ ਦੇਖੀ ਜੈ ਰਮਤਾ ਇਹ ਜੋ ਯਾਤਰਾ ਕੰਢਣੀ ਪਈ ਇਹ ਕੋਈ ਸੁੱਖ ਦੇ ਨਾਲ ਯਾਤਰਾ ਨਹੀਂ ਨਿਕਲੀ ਦੂਸਰਾ ਇਸ ਯਾਤਰਾ ਦੇ ਪਿੱਛੇ ਕੋਈ ਵੀ ਸਵਾਰਥ ਛਪਿਆ ਨਹੀਂ ਹੋਇਆ ਸਾਨੂੰ ਬਾਬਾ ਸਾਹਿਬ ਨੇ ਜੋ ਹੱਕ ਲੈ ਕੇ ਦਿੱਤੇ ਸੀ ਉਹ ਹੱਕ ਬਚਾਉਣਾ ਜਿਹੜਾ ਸਾਡਾ ਫਰਜ਼ ਬਣਦਾ ਸੀ ਕਿਉਂਕਿ ਉਹਨੇ ਆਖਰੀ ਸੰਦੇਸ਼ ਦਿੱਤਾ ਸੀ ਕਿ ਜੇਕਰ ਤੁਸੀਂ ਲੋਕ ਇਸ ਕਾਫਲੇ ਨੂੰ ਅੱਗੇ ਲੈ ਕੇ ਨਹੀਂ ਜਾ ਸਕਦੇ ਤੈਨੂੰ ਘੱਟੋ-ਘੱਟ ਪਿੱਛੇ ਨਾ ਮੰਨ ਦੇਣਾ ਅੱਜ ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਤੇ ਡਾਕਟਰ ਭੀਮਰਾਓ ਅੰਬੇਦਕਰ ਜੀ ਨੇ ساری ਜ਼ਿੰਦਗੀ ਲਾ ਕੇ ਚਾਰ ਬੱਚਿਆਂ ਨੂੰ ਕੁਰਬਾਨ ਕਰਕੇ ਮਾਤਾ ਪਿਤਾ ਦੀ ਜਿੰਦਗੀ 바ਰ ਦਿੱਤੀ ਇਸ ਮਿਸ਼ਨ ਦੇ ਉਤੋਂ ਆਪਣੀਆਂ ਸਾਰੀਆਂ ਡਿਗਰੀਆਂ ਪਾ ਕੇ ਸਿਰਫ ਤੇ ਸਿਰਫ ਇੱਕੋ ਹੀ ਬੀੜਾ ਚੱਕਿਆ ਕਿ ਮੈਂ ਜੋ ਮੇਰਾ ਸਮਾਜ ਹੈ ਜਿਸ ਦੇ ਪੈਰਾਂ 'ਚ ਗੁਲਾਮੀ ਦੀਆਂ ਜੰਜੀਰਾਂ ਪਈਆਂ ਹੋਈਆਂ ਜੇਕਰ ਮੈਂ ਇਹਨਾਂ ਨੂੰ ਤੋੜ ਨਾ ਸਕਿਆ ਤੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਵਾਂ ਸਾਨੂੰ ਕਲਿਆਨੋਂ ਨਹੀਂ ਭਾਰਤ ਦੇ ਹਰ ਇੱਕ ਵਾਸੀ ਨੂੰ ਉਹਨਾਂ ਨੇ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤੇ ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਭਾਰਤ ਦੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਸਭ ਦੀ ਕੋਈ ਮਨਸ਼ਾ ਨਹੀਂ ਰਹੀ ਕਿ ਅਸੀਂ ਜਿੰਨਾ ਵੀ ਤਸ਼ੱਦਦ ਜ਼ੁਲਮ ਹੋ ਸਕਦਾ ਹੈ ਗਰੀਬ ਦੇ ਉੱਤੇ ਕਰੀਏ ਔਰ ਉਸ ਤਸ਼ੱਦਦ ਜ਼ੁਲਮ ਨੂੰ ਰੋਕਣ ਲਈ 바ਵਾ ਸਾਹਿਬ ਨੇ ਸਾਡੇ ਐਮ ਐਲ ਏ ਸਾਡੇ ਐਮ ਪੀ ਸਾਡੇ ਬਿਊਰੋਕਰੇਟ ਹਰ ਇੱਕ ਤਰ੍ਹਾਂ ਦਾ ਹੱਕ ਲੈ ਕੇ ਦੇ ਦਿੱਤਾ ਕਿ ਤੁਸੀਂ ਲੋਕ ਕੁਰਸੀਆਂ ਤੇ ਬੈਠ ਕੇ ਆਪਣੇ ਸਮਾਜ ਦੀ ਰਾਖੀ ਕਰੋ ਪਰ ਅੱਜ ਦੁੱਖ ਨਾ ਕਹਿਣਾ ਪੈ ਰਿਹਾ ਕਿ ਮੇਰੇ ਕਰਮਚਾਰੀ ਭਰਾ ਅਧਿਕਾਰੀ ਭਰਾ जिन्ना बहुत ने बहुतायत ਦੇ ਵਿੱਚ ਬਾਬਾ ਸਾਹਿਬ ਦੇ ਮਿਸ਼ਨ ਨੂੰ ਭਲਾਇਆ ਪਰ ਬਹੁਤ ਮੇਰੇ ਘਟ ਭਰਾ ਹਨ ਘਟ ਪੈਣਾ ਹਨ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਯਾਦ ਰੱਖਿਆ ਉਹਨਾਂ ਲੋਕਾਂ ਦੇ ਕਰਕੇ ਅੱਜ ਮਿਸ਼ਨ ਦੀ ਆਵਾਜ਼ ਕਿਤੇ ਹੈ ਪਰ ਜਿਹੜੇ ਸਰਕਾਰੀ ਸਾਡੇ ਵਿਧਾਇਕਾਂ ਨੇ ਹੱਕ ਮਹਿਤੀ ਨੇ ਹੱਕ ਰਾਜ ਸਭਾ ਦੇ ਵਿੱਚ ਜੋ ਕਾਨੂੰਨ ਬਣਾਤੇ ਸੀ ਅਸੈਂਬਲੀ 'ਚ ਜੋ ਕਾਨੂੰਨ ਬਣਨੇ ਸੀ ਉਹ ਸਾਡੇ ਸਮਾਜ ਦੇ ਲੋਕ ਜੋ ਜਾ ਕੇ ਬੈਠੇ ਉਹ ਆਪਣੇ ਘਰਾਂ ਤੱਕ ਆਪਣੀਆਂ ਪਾਰਟੀਆਂ ਤੱਕ ਆਪਣੇ ਸਵਾਰਥਾਂ ਤੱਕ ਸੀਮਤ ਹੋਣ ਕਰਕੇ ਅੱਜ ਮੇਰੇ ਬੱਚਿਆਂ ਦੇ ਆਉਣ ਵਾਲੇ ਬੱਚਿਆਂ ਦੇ ਗੱਲ ਦੇ ਵਿੱਚ ਗੁਲਾਮੀ ਮੜ ਕੇ ਪੈ ਗਈ ਹੈ ਉਹਨਾਂ ਬੱਚਿਆਂ ਨੂੰ ਇਹ ਨਜ ਨਹੀਂ ਆ ਰਿਹਾ ਕਿ ਜੇ ਅਸੀਂ ਨਾ ਪੜ੍ਹੇ ਤਾਂ ਵੀ ਮੜੇ ਜੇ ਸੀ ਪੜ ਗਏ سانوں کتے رکھنا نہیں کسی نے بھی پانچ سات دس ہزار دی پرائیویٹ نوکری دے وہ لگ کے کی کردی کرا دو بندیاں دا گزارا اٹھ دس ہزار روپیے کے نال کس طرح ہو سکتا سو سرکارہ نے جتھے جتنے روڑیا میں اس تو بھد جڑا دوش آ ਜਿਹੜੇ ਮੇਰੇ ਸਮਾਜ ਦੇ ਲੋਕ ਜਿਨ੍ਹਾਂ ਨੂੰ ਅਸੀਂ ਸ਼ੈਡਿਊਲਡ ਕਾਸਟ ਕਹਿੰਦੇ ਆ ਉਹਨਾਂ ਨੇ ਸਭ ਤੋਂ ਵੱਧ ਤੋਂ ਕਾ ਸਾਡੇ ਸਮਾਜ ਦੇ ਨਾਲ ਕੀਤਾ ਅੱਜ ਇਸ ਯਾਤਰਾ ਦਾ ਮੰਤਵ ਹੈ ਅਣਖ ਜਗਾਓ ਅਜਾਦੀ ਪਾਓ ਅਣਖ ਕਿਵੇਂ ਜਾਗੇਗੀ ਅੱਜ ਮੈਂ ਤੁਹਾਡੇ ਵਿੱਚ ਬੈਠਾ ਤੁਹਾਡੇ ਵਿੱਚ ਜਿੰਨੇ ਵੀ ਲੋਕ ਬੈਠੇ ਆ ਮੇਰੇ ਭਰਾ ਮੇਰੇ ਬੱਚੇ ਮੇਰੀਆਂ ਪੈਣਾ ਜੇਕਰ ਤੁਹਾਨੂੰ ਲੱਗਦਾ ਆ ਕਿ ਜਸਲ ਸਾਹਿਬ ਨੇ ਸਾਡੀ ਕੌਮ ਦੇ ਨਾਲ ਗਦਾਰੀ ਕੀਤੀ ਤਾਂ ਫਿਰ ਤੁਸੀਂ ਚੁੱਪ ਰਹਿੰਦੇ ਆ ਤਾਂ ਫਿਰ ਤੁਹਾਡੀ ਅਣਖ ਮਰੀ ਹੋਈ ਹੈ ਜੇਕਰ ਤੁਸੀਂ ਪੁੱਛਦੇ ਆ ਕਿ ਜਸਲ ਸਾਹਿਬ ਤੁਸੀਂ ਉੱਥੇ ਕੀ ਕੀਤਾ ਸੀ ਉਹ ਕਿਵੇਂ ਹੋਇਆ ਸੀ ਫਿਰ ਤੁਹਾਡੀ ਅਣਖ ਜਾਗ ਰਹੀ ਹੈ ਜਿਸ ਬੰਦੇ ਦੀ ਜਾਨ ਪਿੰਦੀ ਆ ਉਹ ਕਦੀ ਵੀ ਗੁਲਾਮ ਨਹੀਂ ਹੁੰਦਾ ਇਹ ਯਾਤਰਾ ਜਿਹੜੀ ਆ ਇਹਦਾ ਕੋਈ ਮੰਤਬਾ ਕੈਸੀ ਲੋਕਾਂ ਨੇ ਸਿੰਤਾ ਤੋਂ ਜੱਟ ਕੇ ਉੱਥੇ ਜਾ ਕੇ ਨਾ ਬੋਲੇ ਤਹਣ ਆਉਣ ਵਾਲਾ ਸਮਾਉਣਾ ਲਈ ਖਤਰੇ ਦੀ ਘੰਟੀ ਬਣ ਜਾਊਗਾ ਇਹ ਜਿਹੜੀ ਯਤਰਾ ਹੈ ਕਈ ਲੋਕਾਂ ਦੇ ਪਰਮ ਭਲੇਖੇ ਕੱਢੂਗੀ ਮੇਰੇ ਬਹੁਤ ਸਾਰੇ ਲੋਕਾਂ ਨੂੰ ਇਹ ਬਹੁਤ ਭਲੇਖਾ ਹੈ ਕਿ ਸਰਕਾਰਾਂ ਬਿਨਾ ਬਣਦਾ ਕੁਝ ਨਹੀਂ ਮਿੱਤਰੋ ਸਰਕਾਰਾਂ ਬਿਨਾ ਬਣਦਾ ਕੁਝ ਨਹੀਂ ਇਹ ਜਿਹੜਾ ਬਹੁਤ ਵੱਡਾ ਭਲੇਖਾ ਆ ਜੇਕਰ ਆਪਾਂ ਇੱਕ ਹੋ ਗਏ ਤੇ ਸਰਕਾਰਾਂ ਨਾਲ ਸਾਡੇ ਤੋਂ ਬਿਨਾ ਚੱਲਣਾ ਹੀ ਮੁਸ਼ਕਲ ਆ ਸਰਕਾਰਾਂ ਜਿਹੜੀਆਂ ਆ ਅਸੀਂ ਕਹਿੰਦੇ ਸਰਕਾਰਾਂ ਤੋਂ ਬਿਨਾ ਕੰਮ ਨਹੀਂ ਚੱਲਣਾ ਮੈਂ ਕਹਿੰਦਾ ਸਰਕਾਰਾਂ ਤੁਹਾਡੇ ਪੈਰਾਂ 'ਚ ਬਿਠਾਉਣੀਆਂ ਇਹ ਕਾਵਰ ਸੋਸ਼ੀ ਜੁੰਟੀ ਇਸ ਜਤਰਾ ਦਾ ਮੰਤਬਾ ਕਿ ਜਿਹੜਾ ਵੀ ਸਾਡੇ ਸਮਾਜ ਦੇ ਨਾਲ ਧੋਖਾ ਕਰੂਗਾ ਚਾਹੇ ਸਾਡੇ ਸਮਾਜ ਵਿੱਚ ਆਵਾ ਚਾਹੇ ਉਹ ਬਾਹਰ ਆਇਆ ਅਸੀਂ ਬਿਲਕੁਲ ਵੀ ਸਪੇਅਰ ਨਹੀਂ ਕਰਾਂਗੇ ਸਰਕਾਰਾਂ ਨੂੰ ਵੀ ਸਿੱਧਾ ਦੇਣਾ ਚਾਹੁੰਦੇ ਆ ਕਿ ਤੁਸੀਂ 10 ਸਾਲ ਦੀ ਪੋਲੀਟੀਕਲ ਰਿਜ਼ਰਵੇਸ਼ਨ ਜਿਹੜੀ ਆ ਚੁੱਪ ਕਰਕੇ ਬਿਧਾਰਾ ਰਹੇ ਆ ਕਿਉਂਕਿ ਸਾਡੇ ਲੋਕ ਉੱਥੇ ਜਾ ਕੇ ਬੋਲਦੇ ਨਹੀਂ ਸਾਡੇ ਹੱਕਾਂ ਦੇ ਉੱਤੇ ਡਾਕਾ ਮਰਵਾ ਰਹੇ ਆ ਉਹਨਾਂ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਕਿ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਰਲ ਗਿਆ ਅੱਜ ਮੇਰੇ ਬੱਚੇ ਮੈਡੀਕਲ ਲੈਂਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਜਿਹੜਾ ਇੱਕ ਨੌਕਰੀ ਪੇਸ਼ੇ ਵਾਲਾ ਸਿੰਗਲ ਮੈਨ ਹੈ ਉਹ ਕਹੇ ਆਪਣੇ ਬੱਚੇ ਨੂੰ ਮੈਡੀਕਲ ਕਰਵਾ ਲਊਗਾ ਐਂਦੀਆਂ ਜ ਫੀਸਾਂ ਕਰ ਦਿਤੀਆਂ ਸਕਾਲਰਸ਼ਿਪ ਬੰਦ ਕਰ ਦਿੱਤੇ ਔਰ ਜੇਕਰ ਪੋਸਟ ਮੈਟਰਿਕ ਸਕਾਲਰਸ਼ਿਪ ਦੇ ਥਰੂ ਸਾਡੇ ਬੱਚਿਆਂ ਦਾ ਮਾੜਾ-ਮੋਟਾ ਪੜ੍ਹਦੇ ਸੀ ਤਾਂ ਉਹ ਵੀ ਲੋਕ ਖਾ ਗਏ ਉਹ ਖਾਤਾ ਜਿਹੜਾ ਆ ਕਿਸੇ ਇੱਕ ਨੇ ਨਹੀਂ ਖਾਤਾ ਸਾਰੇ ਹੀ ਗਵਰਨਮੈਂਟਾਂ ਚੜ ਗਿਆ ਰਹੀਆਂ ਹੋਈਆਂ ਜੇਕਰ ਸਾਡਾ ਬੱਚਾ ਲੋਡ ਹੁੰਦਾ ਤੇ ਸਾਡੇ ਬਜਾਏ ਕਾਮਚੈਲਨ ਉੱਤੇ ਬਿਠੇ ਆ ਜਦੋਂ ਕਿ ਬਾਬਾ ਸਾਹਿਬ ਨੇ ਜਦੋਂ ਗਾਦੀ ਨੇ ਕਿਹਾ ਸੀ ਕਿ ਐਸੀ ਸ਼ਡਿਊਲਡ ਕਸਟਮਰ ਦੇ ਉੱਤੇ ਇੰਨਾ ਪੈਸਾ ਖਰਚ ਦਿੱਤਾ ਤੇ ਬਾਬਾ ਸਾਹਿਬ ਕਹਿੰਦੇ ਮੈਨੂੰ ਉੱਥੇ ਦਿਖਾ ਲਾ ਮਹੱਲੇ ਚ ਜਾ ਕੇ ਕਿੱਥੇ ਲੱਗਾਇਆ ਅੱਜ ਬਜਟ ਅਲਾਟ ਹੁੰਦਾ ਤੇ ਸਾਲ ਖਤਮ ਹੋ ਜਾਂਦਾ ਤੇ ਪਟਾਰਾ ਉੱਥੇ ਦਾ ਉੱਥੇ ਹੀ ਆ ਅੱਜ ਆਰਟੀਐਕਟ ਜਿਹੜਾ ਆ ਉਹ ਲਾਗੂ ਹੋ ਗਿਆ ਦੋ ਜਨਾਂ ਦਾ ਪਰ ਪੰਜਾਬ ਸਰਕਾਰ ਨੇ ਇੰਨੇ ਕਾ ਕੱਪੇਵਾਜੀ ਕੀਤੀ ਕਿ ਉਹਦੇ ਵਿੱਚ ਕੰਡੀਸ਼ਨ ਲਾ ਦਿੱਤੀ ਕਿ ਜੇਕਰ ਬੱਚਾ ਕੋਈ ਪ੍ਰਾਈਵੇਟ ਐਡਮਿਸ਼ਨ ਲੈਣਾ ਚਾਹੁੰਦਾ ਉਹ ਸਰਕਾਰੀ ਸਕੂਲ ਤੋਂ ਐਨਓਸੀ ਲੈ ਕੇ ਆਵੇ ਕਿਉਂ ਲੈ ਕੇ ਆਵੇ ਐਨਓਸੀ ਜਦੋਂ ਪ੍ਰਾਈਵੇਟ ਸਕੂਲਾਂ ਨੂੰ ਪ੍ਰਾਈਵੇਟ ਕਾਲਜਾਂ ਨੂੰ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਤੁਸੀਂ ਫੰਡ ਦੇ ਰਹੇ ਆ ਗਵਰਨਮੈਂਟ ਉਹਨਾਂ ਨੂੰ 95% ਡੇਟ ਦੇ ਰਹੀ ਆ ਤੇ ਉਹਨਾਂ ਦਾ ਕੀ ਹੱਕ ਆ ਕਿ ਸਾਡੇ ਬੱਚੇ ਨੂੰ ਐਡਮਿਸ਼ਨ ਨਾ ਦੇਣ ਇਥੋਂ ਪਤਾ ਲੱਗਦਾ ਕਿ ਸਰਕਾਰਾਂ ਜਿਹੜੀਆਂ ਨਾ ਰੀਆਂ ਹੋਈਆਂ ਉਹ ਸਾਡੇ ਜਿਹੜੇ ਵਿਦਾਇਕਾ ਜਦੋਂ ਐਨਓਸੀ ਦੀ ਕੰਡੀਸ਼ਨ ਲੱਗੀ ਸੀ ਉਸ ਵੇਲੇ ਕੀ ਕਰਦੇ ਸੀ ਇਹ ਸਾਨੂੰ ਹੁਣ ਪੁੱਛਣ ਦਾ ਮੌਕਾ ਚਾਹੀਦਾ ਇਹ ਪੁੱਛਣ ਲਈ ਜਾ ਤੋ ਨਿਕਲੀ ਆ ਕਿ ਆਪਾਂ ਦੋਸ਼ ਕਿਸੇ ਨੂੰ ਹੋਰ ਦੇਈ ਜਾਂਦੇ ਆ ਹਾਏ ਮਨੂ ਬਾਤ ਹਾਏ ਬ੍ਰਾਹਮਣ ਬਾਤ ਹਾਏ ਆ ਹੋ ਜਾਣਾ ਪੁੱਛਣੇ ਹੋਣਾ ਭਰਾਵੋ ਜੇਕਰ ਆਪਾਂ ਜਾਗ ਪਏ ਔਰ ਇਹਨਾਂ ਲੋਕਾਂ ਨੂੰ ਆਪਾਂ ਸਭ ਸਿਕਾਉਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਫਤਵੇ ਦੇਣ ਵਾਲੇ ਬਣ ਗਏ ਤਾਂ ਤੁਹਾਡੇ ਸੰਵਿਧਾਨ ਨੂੰ ਵੀ ਕੁਝ ਨਹੀਂ ਹੋਣਾ ਤੁਹਾਡੇ ਜਿਹੜੇ ਇੰਡੀਪੈਂਡੈਂਟ ਪਿੱਲਰ ਖੜੇ ਕਰਕੇ ਗਏ ਸੀ ਪਾਪਾ ਸਾਹਿਬ ਇਹਨਾਂ ਨੂੰ ਵੀ ਕੁਝ ਨਹੀਂ ਹੋਣਾ ਜੇਕਰ ਅੱਜ ਢੁਲੇ ਸੀ ਤਾਂ ਆਪਣੇ ਸਮਾਜ ਦੇ ਜਿਹੜੇ ਸਾਡੇ ਲੋਕਾਂ ਜਿਨ੍ਹਾਂ ਨੇ ਜਾ ਕੇ ਸਰਕਾਰਾਂ ਦੇ ਨਾਲ ਲੜ ਕੇ ਸਾਡੇ ਸਮਾਜ ਦੇ ਨਾਲ ਟੋਕਾ ਕੀਤਾ ਇਸ ਕਰਕੇ ਢੁਲੇ ਆ ਸਾਨੂੰ ਲੋੜ ਤਾਂ ਗਈ ਲੇਬਰ ਲਾ ਟੋੜ ਦਿੱਤੇ ਗਏ 2020 ਚ ਲੇਬਰ ਲਾ ਤੋੜ ਦਿੱਤੇ ਗਏ ਲੇਬਰ ਲਾ ਕਿਉਂ ਬਣਾਏ ਸੀ ਕਿ ਇੱਕ ਮਜ਼ਦੂਰ ਕਿਤੇ ਕੰਮ ਕਰਦਾ ਉਹਦਾ ਕੋਈ ਪੈਸਾ ਮਾਰ ਲੈਂਦਾ ਉਹ ਕਿਤੇ ਲੇਬਰ ਕੋਡ ਦੇ ਵਿੱਚ ਜਾਵੇ ਔਰ ਜਿੱਥੇ 20 ਤੋਂ ਵੱਧ ਮਜ਼ਦੂਰ ਹੁੰਦੇ ਸੀ ਉਹਦੇ ਤੇ ਇੰਡੇ ਜਿਹੜਾ ਫੈਕਟਰੀ ਐਕਟ ਲਾਗੂ ਹੁੰਦਾ ਸੀ ਹੁਣ ਕਰ ਦਿੱਤਾ ਕਿ ਜਿੱਥੇ 300 ਮਜ਼ਦੂਰ ਹੋਊਗਾ 300 ਤੋਂ ਵੱਧ ਉਹਦੇ ਤੇ ਫੈਕਟਰੀ ਐਕਟ ਲਾਗੂ ਹੋਊਗਾ ਇਹ ਤੁਸੀਂ ਲਾਲਾ ਪਰ 300 ਤੋਂ ਵੱਧ ਮਜ਼ਦੂਰਾਂ ਵਾਲੀਆਂ ਸਾਡੀਆਂ ਕਿੰਨੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਬਾਕੀ ਜਿੰਨੇ ਵੀ ਆ ਉਹਨਾਂ ਨੂੰ ਛੋੜ ਦੇ ਦਿੱਤੀ ਗਈ ਮੈਂ ਤੁਸੀਂ ਮਿੱਤਰੋ ਜੋ ਮਰਜ਼ੀ ਕਰੋ ਜਿੰਨਾ ਮਰਜ਼ੀ ਇਹਨਾਂ ਨੂੰ ਮਿਹਨਤਾਂ ਦੰਦਿਓ ਜਿੰਨੇ ਮਰਜ਼ੀ ਘੰਟੇ ਕੰਮ ਲਾਓ ਲੇਬਰ ਲਾਡ ਤੋਂ ਰੇਗ 17 5 2020 ਨੂੰ ਮੈਂ ਆਨਲਾਈਨ ਮੀਟਿੰਗ ਕਰਕੇ ਇੰਡੀਆ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਿੰਨੀ ਦੇ ਤੱਕ ਹੁਣ ਜਿਹੜੀਆਂ ਵੀ ਅਦਾਲਤਾਂ ਸਾਡੇ ਵਿਰੁੱਧ ਫੈਸਲੇ ਲੈਂਦੀਆਂ ਔਰ ਗੈਰਸੰਤਾਨਕ ਫੈਸਲੇ ਲੈਂਦੀਆਂ ਸਾਨੂੰ ਉਹਨਾਂ ਦਾ ਵਿਰੋਧ ਕਰਨਾ ਪਊਗਾ ਸੰਵਿਧਾਨ ਦੇ ਮੁਤਾਬਿਕ ਜਿਹੜਾ ਫੈਸਲਾ ਆਊਗਾ ਅਸੀਂ ਮੰਨਣ ਲਈ ਤਿਆਰ ਆ ਔਰ ਜਿਹੜੀ ਮੈਂ ਗੱਲ ਸਤਾਰਾ 5 2020 ਵਿੱਚ ਕਹੀ ਸੀ ਮੇਰੇ ਕਿਸਾਨ ਭਰਾਵਾਂ ਨੇ ਉਹ ਗੱਲ ਕਰਕੇ ਦਿਖਾ ਲਈ ਗੈਰਰਾਜਨੀਤਕ ਹੋ ਕੇ ਜਾ ਕੇ ਬੈਠ ਗਏ ਔਰ ਉਹਨਾਂ ਨੇ ਕਹਿ ਦਿੱਤਾ ਅਸੀਂ ਕਿਸੇ ਵੀ ਕੋਰਟ ਦੇ ਵਿੱਚ ਨਹੀਂ ਜਾਣਾ ਜੋ ਕੀਤਾ ਗਰਮੈਂਟ ਨੇ ਕੀਤਾ ਕਾਨੂੰਨ ਜਿੱਥੇ ਪਾਸ ਹੋ ਉਹ ਕਾਨੂੰਨ ਵਾਪਸ ਕਰੋ ਔਰ ਲੈਣਾ ਪਿਆ ਸਾਨੂੰ ਵੀ ਜਿਹੜਾ ਆ ਇਹ ਗੱਲਾਂ ਸੋਚਣੀਆਂ ਪੈਣੀਆਂ ਹੁਣ ਇਹ ਜਿਹੜੀ ਯਤਰਾ ਆ ਬੱਚਿਆਂ ਦੇ ਪਿਖਲੇ ਨਿਕਲੀ ਐ ਇਹ ਜਿਹੜੀ ਯਤਰਾ ਆ ਜੋ ਮਸ਼ੀਨਾਂ ਦੇ ਰਾਹੀਂ ਚੋੜਾ ਹੋ ਰਹੀਆਂ ਉਹਨਾਂ ਦਾ ਉਹਨਾਂ ਨੂੰ ਬੰਦ ਕਰ ਲੈ ਨਿਕਲੀ ਐ ਜੋ ਇਹ ਯਤਰਾ ਆ ਸਾਡਾ ਇੱਕ ਕੋਈ ਵੀ ਛੋਟਾ ਛੋਟਾ ਮਲਾਜਮ ਭਰਤੀ ਨਹੀਂ ਹੋ ਸਕਦਾ ਉਹਦੀ ਸਿਲੈਕਸ਼ਨ ਨਹੀਂ ਹੁੰਦੀ ਤਾਂ ਦੂਜੇ ਪਾਸੇ ਜਿਨ੍ਹਾਂ ਤੇ ਹਜ਼ਾਰਾਂ ਕੇਸ ਚੱਲਦੇ ਆ ਉਹਨਾਂ ਨੂੰ ਟਿਕਟ ਦੇ ਕੇ ਇਲੈਕਟ ਕਰਕੇ ਉਹੀ ਕਾਨੂੰਨ ਬਣਾਉਣ ਲਈ ਭੇਜਿਆ ਜਾਂਦਾ ਜਿਹੜੇ ਉਹ ਕਾਨੂੰਨ ਤੋੜ ਕੇ ਨਾਗਰ ਤੇ ਕੇਸ ਹੋਏ ਸੋ ਸਾਨੂੰ ਲੋੜ ਪੈ ਗਈ ਕਿ ਬਾਬਾ ਸਾਹਿਬ ਦਾ ਸੁਪਨਾ ਜਿਹੜਾ 75 ਸਾਲਾਂ ਬਾਅਦ ਵੀ ਦੂਰਾ ਕਿਉਂ ਸਾਨੂੰ ਸਰਕਾਰ ਨੇ ਅਣਭੰਗਾ ਕਿਉਂ ਦਿੱਤਾ ਸੁਪਨਾ ਅਧੂਰਾ ਵੀ ਸਾਡੇ ਕਰਕੇ ਔਰ ਅੰਗਲਿਆ ਵੀ ਸਾਨੂੰ ਸਾਡੇ ਕਰਕੇ ਲੋੜਾ ਮਿੱਤਰੋ ਆਪਣੀਆਂ ਅੱਖਾਂ ਨੂੰ ਜਗਾਓ ਮੇਰੀਆਂ ਭੈਣਾ ਬਿਆਂ ਅੱਖਾਂ ਨੂੰ ਜਗਾਓ ਜਿੱਥੇ ਵੀ ਤੁਹਾਡੇ ਨਾਲ ਤੱਕਾ ਹੁੰਦਾ ਚਾਹੇ ਤੁਹਾਡਾ ਕੋਈ ਵੀ ਐਮਐਲਏ ਸੱਕ ਆਇਆ ਰਿਸ਼ਤੇਦਾਰ ਕੁਛ ਵੀ ਲੱਗਦਾ ਪਰ ਆ ਲੱਗਦਾ ਕਿਉਂ ਲੱਗਦਾ ਉਹਨੂੰ ਕੋ ਸਮਾਜ ਦਾ ਤੈ ਕਾਣ ਕਰ ਦਿੱਤਾ ਤੂੰ ਮੇਰਾ ਕੱਖ ਨਹੀਂ ਲੱਗਦਾ ਕਿਉਂ ਕਿ ਸਮਾਜ ਜਿਹੜਾ ਆ ਉਹ 바ਵਾ ਸਾਹਿਬ ਦੇ ਮੁਤਾਬਕ ਸਭ ਤੋਂ ਵੱਡਾ ਆ ਪਰ ਅੱਜ ਅਸੀਂ ਸਮਾਜ ਨੂੰ ਬਹੁਤ ਜਲਦੀ ਇੰਨਾ ਛੋਟਾ ਜਿਹਾ ਸਮਝ ਲਿਆ ਇਹ ਸਮਾਜ ਨੇ ਚੰਗਾ ਅਸੀਂ ਇੰਨੇ ਤਕੜੇ ਬਣ ਗਏ ਇੰਨੇ ਕ ਅਕਲਮੰਦ ਬਣ ਗਏ ਇਹ ਸਮਾਜ ਨੂੰ ਕਹਿਣ ਲੱਪੇ ਸਮਾਜ ਹੀ ਨਹੀਂ ਚੰਗਾ ਕਦੀ ਅੰਦਰ ਛਾਤੀ ਮਾਰੀਏ ਕਿ ਬਾਬਾ ਸਾਹਿਬ ਤੋਂ ਵੀ ਵੱਡੇ ਬਣ ਗਏ ਬਾਬਾ ਸਾਹਿਬ ਨੇ ਤੇ ਨਹੀਂ ਗੱਲ ਕਹੀ ਨਹੀਂ ਇੰਨਾ ਜ਼ੁਲਮ ਹੋ ਗਿਆ ਉਹਨਾਂ ਦਾ ਤਸ਼ੱਦਦ ਹੋਇਆ ਭੁੱਖੇ ਰੇ ਪਿਆਸੇ ਰੇ ਕਿਸ ਤਰ੍ਹਾਂ ਪੜੇ ਉਹ ਨਹੀਂ ਤਾਂ ਸਮਾਜ ਨੂੰ ਫਿਰ ਨਹੀਂ ਮਾਰਾ ਗਿਆ ਔਰ ਜਾਂਦੇ ਹੋਏ ਵੀ ਕਹਿ ਕੇ ਗਏ ਕਿ ਮੈਂ ਸਮਾਜ ਦੇ ਵਿੱਚ ਜਾਣਾ ਚਾਹੁੰਦਾ ਸੀ ਜਾ ਨਹੀਂ ਸਕਿਆ سو so, آؤ wow! اپنے سماج نو تکڑا کر کریے کٹھے ہوئیے اے یاترا جتھے آج وکرے بکھرے بکھرے پڑاواں ماتے میں میرے کو شبد نہیں جہاں میں تنباد کر پائے جیون سنگھ مموریئل ٹرسٹ وڈے پکوان بالمی تیتھ و سڈے رستے بھی گوال منڈی تو ਜਿੱਕਿ ਤੇ ਹੋਰ ਵੀ ਜਿੱਥੋਂ ਸਾਡੇ ਜਿਵੇਂ ਭਾਈ ਜੇਤਾ ਜੀ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚੋਂ ਔਰ ਇੱਥੇ ਜੋ ਤੁਸੀਂ ਵੈਲਕਮ ਕੀਤਾ ਇਸ ਯਾਤਰਾ ਨੂੰ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਯਾਤਰਾ ਵੱਲੋਂ ਧੰਨਵਾਦ ਕਰਦਾ ਉਮੀਦ ਕਰਦਾ ਕਿ ਜਿਹੜਾ ਤੁਸੀਂ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਆ ਖੜੇ ਸਮਾ ਆ ਗਿਆ ਜਿੱਥੇ ਮੈਂ ਤੁਹਾਡਾ ਧੰਨਵਾਦ ਕਰ ਰਿਹਾ ਅੱਜ ਤੋਂ ਅੱਜ ਤੋਂ ਮਿੱਤਰੋ ਪਲੈਨਿੰਗ ਕਰਨੀ ਸ਼ੁਰੂ ਕਰ ਲਓ ਅੱਜ ਤੋਂ ਮੇਰੀਆਂ ਭੈਣਾ ਪਲੈਨਿੰਗ ਸ਼ੁਰੂ ਕਰ ਲੈਣਾ 5 ਅਪ੍ਰੈਲ 2023 ਨੂੰ ਦਿਨ ਐਤਵਾਰ ਸ਼ਹੀਦ ਉਦਮ ਸਿੰਘ ਦੇ ਪੁੱਤ ਸੁਨਾਮ ਵਿਖੇ ਅਸੀਂ ਬਿਹਰਾਖਤ ਕੇ ਪਹੁੰਚਣਾ ਚਾਹੇ ਕੁਛ ਵੀ ਹੋ ਜਵੇ ਉਸ ਦਿਨ ਅਸੀਂ ਦਿੱਲੀ ਦਾ ਤਖਤ ਤੱਕ ਲਾ ਦੇਣਾ ਜੇਕਰ ਤੁਸੀਂ ਲੋਕ ਇਸ ਯਾਤਰਾ ਤੋਂ ਬਾਅਦ ਅੱਜ ਤੋਂ ਆਪਣੇ ਮਨ ਦੇ ਵਿੱਚ ਚੀਸ ਲੈ ਲਈ ਉਸੀ ਸ਼ਹੀਦ ਵਾਂਗੂ ਜਿਹੜਾ 25 ਦਸੰਬਰ 1899 ਚ ਜੰਮਦਾ ਔਰ 13 ਅਪ੍ਰੈਲ 1919 ਨੂੰ ਜਲ੍ਹਿਆਂਵਾਲੇ ਬਾਗ ਦਾ ਸਾਕਾ ਹੁੰਦਾ ਉਸ ਨੂੰ ਦੇਖ ਕੇ 20 ਸਾਲ ਉਸ ਚੀਜ਼ ਨੂੰ سینੇ ਦੇ ਵਿੱਚ ਦਬਾ ਕੇ ਆਪਣੀ ਅਣਖ ਜਾਗਦੀ ਰੱਖ ਕੇ ਉਸ ਅਡਵਾਇਰ ਨੂੰ ਇੰਗਲੈਂਡ ਦੇ ਵਿੱਚ ਜਾ ਕੇ ਗੋਲੀਆਂ ਨਾਲ ਪੁੰਦ ਇਹਨੂੰ ਅਣਖ ਕਹਿੰਦੇ ਆ ਜੇ ਸਾਡੀ ਅਣਖ ਜਾਗ ਪਈ ਹੈ ਕੋਦਿਲ ਆਪ ਕਰਨੇ ਵਾਲਾ ਸਾਡਾ ਐਡਾ ਵੱਡਾ ਸਮਾਜ ਹੋਵੇ ਐਡਾ ਵੱਡਾ ਸਮਾਜ ਹੋਵੇ ਤਾਂ ਅਸੀਂ ਮਾਰੇ ਮਾਰੇ ਤੋਲ ਫਦੇ 2 2 3 3 ਪਰ 4 4 ਪਰਸੈਂਟ ਵਾਲੇ ਲੋਕ ਸਾਡੇ ਤੇ ਰਾਜ ਕਰੀ ਜਾਂਦੇ ਔਰ ਅਸੀਂ ਜਿਨ੍ਹਾਂ ਨੂੰ ਚੜ ਚੜ ਕੇ ਭੇਜਦੇ ਆ ਉਹ 50 ਸਾਲਾਂ ਬਾਅਦ ਵੇ ਆ ਕੇ ਸਾਡੇ ਵਿੱਚ ਵਹਿ ਜਾਂਦੇ ਅਸੀਂ ਕੁਝ ਵੀ ਨਹੀਂ ਕਹਿੰਦੇ ਉਹਨਾਂ ਨੂੰ ਚਲੋ ਸਾਡਾ ਐ ਜੀ ਚਲੋ ਸਾਡਾ ਨਾ ਪੁੱਲਿਆ ਸਾਡਾ ਕੋਈ ਨਹੀਂ ਸਾਡਾ ਉਹ ਹੀ ਆ ਜਿਹੜਾ ਸਾਡੇ ਆਉਣ ਵਾਲੇ ਬੱਚਿਆਂ ਦੇ ਵਿਖਦੇ ਕਰਕੇ ਕੁਛ ਨਾ ਕੁਛ ਕਰਨਾ ਚਾਹੁੰਦਾ ਨਹੀਂ ਤਾਂ ਸਾਡਾ ਕੋਈ ਵੀ ਹੈ ਨਹੀਂ ਜੇਕਰ ਸਤਗੁਰੂ ਰਵਿਦਾਸ ਮਹਾਰਾਜ ਨੇ ਐਸੀ ਲਾਲਤੋ ਦਿਵਨ ਕੋਣ ਕਰੇ ਦੇ ਵਿੱਚ ਸ਼ਬਦ ਦੇ ਵਿੱਚ ਕਿਹਾ ਸੀ ਕਿ ਨਾਮਦੇਵ ਕਵੀਨ ਥਲੋਚਨ ਸਦਰਾ ਸੰਤ ਰੇ ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀ ਉਤੇ ਸਭ ਸਰੇ ਉਨੀ ਵੀ ਇਹ ਭਰਾ ਕਿ ਐਸੀ ਮੇਰੇ ਭਰਾ ਆ ਕਿਉਂਕਿ ਬੇਗਮ ਭਰਾ ਸ਼ਬਦ ਦੇ ਵਿੱਚ ਕਹੇ ਸੀ ਉਹਨਾਂ ਨੇ ਅਬ ਮੋਕੂ ਵਤਨ ਕਹੇ ਭਾਈ ਉਹ ਆ ਫੈਸਲਾ ਮੇਰੇ ਭਾਈ ਕਿਹੜਾ ਬਤਨ ਲੱਭਿਆ ਸੀ ਉਹਨਾਂ ਨੂੰ ਇਹ ਲੱਭਿਆ ਸੀ ਬਤਨ ਜਿੱਥੇ ਨਾਮਦੇਵ ਕਬੀਰ ਤਲੋਚਨ ਸਤਰਾ ਸੰਤਰੇ ਰਹਿੰਦੇ ਸੀ ਇਹ ਨਹੀਂ ਸੀ ਲੱਭਿਆ ਕਿ ਮੇਰੀ ਮਾਂ ਕਿੱਥੇ ਮੇਰਾ ਪਿਓ ਕਿੱਥੇ ਮੇਰੀਆਂ ਭੈਣਾਂ ਕਿੱਥੇ ਮੇਰੇ ਹੋਰ ਕਿੱਥੇ ਇਸੇ ਤਰੀਕੇ ਨਾਲ 바ਵਾ ਸਾਹਿਬ ਸਾਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਗਏ 39 ਮੋਤੀਆਂ ਨੂੰ ਚਾਹੇ ਮੋਤੀ 5 5 ਹਨ ਚਾਹੇ ਉਹ ਗਣਤੀ 50 ਆ ਕਿਸੇ ਦੀ 50 ਲੱਖਾ ਕਿਸੇ ਦੀ 2 ਲੱਖਾ ਕਿਸੇ ਦੀ 3 ਲੱਖਾ ਅਸੀਂ ਕਿਸੇ ਨੂੰ ਵੀ ਪਿੱਛੇ ਨਹੀਂ ਸਮਝਣਾ ਛੋਟਾ ਨਹੀਂ ਸਮਝਣਾ ਅਸੀਂ ਇਹਨਾਂ ਸਾਰੇ ਮਾਲਾ ਦੇ ਮਣਕੇ ਦੇ ਵਿੱਚੋਂ 5% ਬੰਦੇ ਲੈਣੇ ਆ 5% ਮੈਂਬਰਸ਼ਿਪ ਲੈਣੀ ਹੈ ਜਿਸ ਦਿਨ ਤੁਸੀਂ 5% ਮੈਂਬਰ ਬਣ ਗਏ ਮੈਨੂੰ ਪਤਾ ਕਿ ਸ਼ਡਿਊਲਡ ਕਾਸ ਸਮਾਜ ਬਹੁਤ ਵੱਡਾ ਇਹਨਾਂ 100% ਜੁੜਨਾ ਨਹੀਂ ਪਰ ਜਿਸ ਦਿਨ ਤੁਸੀਂ 5% ਜੁੜ ਗਏ ਇਹ ਵਿਚਾਰ ਤਾਂ ਰਾਏ ਹੋ ਜਈਆ ਕਿ ਤੁਹਾਡੇ ਪੈਰਾਂ ਦੇ ਵਿੱਚ ਉਸ ਦਿਨ ਸਰਕਾਰਾਂ ਚ ਕਾ ਦਵਾਂਗੇ ਸਰਕਾਰਾਂ ਜਿਹੜੀਆਂ ਤੁਹਾਡੇ ਮੁਤਾਬਕ ਚੱਲਣਗੀਆਂ ਅੱਜ ਸਰਕਾਰਾਂ ਦੇ ਮੁਤਾਬਕ ਅਸੀਂ ਚੱਲਦੇ ਹਾਂ ਸੋ ਆਓ ਆਪਣੀ ਲੱਭ ਮੈਂਬਰਸ਼ਿਪ ਵੀ ਜਿਹੜੀ ਆ 10 ਰੁਪਏ ਭਰ ਕੇ ਪਾਵਰ ਆਫ ਸੋਸ਼ਲ ਜੁਨਟੀ ਦੇ ਮੈਂਬਰ ਬਣੀਏ ਔਰ ਜਿਹੜੀ ਪਾਵਰ ਆਫ ਸੋਸ਼ਲ ਜੁਨਟੀ ਆ ਇਹ ਸਾਰੇ ਹੀ ਧਰਮਾਂ ਦਾ ਸਤਕਾਰ ਕਰਦੀ ਹੈ ਤੇ ਕਿਸੇ ਵੀ ਗੈਰ ਇਹ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਨਾ ਚੰਗਾ ਕਹਿੰਦੀ ਆ ਨਾ ਮਾੜਾ ਕਹਿੰਦੀ ਆ ਸਿਰਫ ਤੇ ਸਿਰਫ ਆਪਣੇ ਭਾਈਚਾਰੇ ਦੇ ਦੁੱਖਾਂ ਨੂੰ ਖਤਮ ਕਰਨ ਲਈ ਕਾਇਮ-ਦਾਇਮ ਸਦਾ ਪਾਤਸ਼ਾਹੀ ਦੋਮਨਾ ਸੇਮ 100 ਆਹੀ ਜੋ ਗੁਰੂਆਂ ਦਾ ਬੇਗਮਪੁਰੇ ਦਾ ਸੰਕਲਪ ਆ ਅਸੀਂ ਪਾਤਸ਼ਾਹੀ ਖੜੀ ਕਰਨਾ ਚਾਹੁੰਦੇ ਹਾਂ ਬਾਦਸ਼ਾਹੀ ਨਹੀਂ ਪਾਤਸ਼ਾਹੀ ਕਿਹੜੀ ਪਾਤਸ਼ਾਹੀ ਉਹ ਪਾਤਸ਼ਾਹੀ ਜਿਹੜਾ ਗੁਰੂਆਂ ਦਾ ਬੇਗਮਪੁਰੇ ਦਾ ਸੰਕਲਪ ਸੀ ਜਿਹਦੇ ਪੈਰਾਂ ਦੇ ਵਿੱਚ ਬਾਦਸ਼ਾਹियां ਰੋਲਣੀਆਂ ਇਸੇ ਕਰਕੇ ਲੋਧੀ ਨੇ ਜਦੋਂ ਬੁਲਾਇਆ ਸੀ ਸਤਗੁਰਾਂ ਨੂੰ ਕਹਿੰਦੇ ਰਾਜ ਲੇਲਾ ਕਹਿੰਦੇ ਕਿਹੜਾ ਰਾਜ ਮੈਂ ਤਾਂ ਕਾਇਮ ਦਾਇਮ ਸਦਾ ਪਾਸ਼ਾਹੀ ਦਾ ਰਾਜ ਕਰਦਾ ਤੂੰ ਕਿਹੜਾ ਰਾਜ ਲੈ ਤਾ ਸਮਝੀਏ ਗੁਰਾਂ ਦੇ ਸੰਕਲਪ ਨੂੰ ਬਾਣੀ ਨੂੰ ਸਮਝੀਏ ਕਿਉਂਕਿ ਸਮਾਂ ਨਹੀਂ ਆ ਨਹੀਂ ਤਾਂ ਹੋਰ ਵੀ ਖੁੱਲ ਕੇ ਵਿਚਾਰਾ ਕਰਦੇ ਸੋ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਪਾਵਰ ਆਫ ਸੋਸ਼ਲ ਜੁਨਟੀ ਵੱਲ ਯਾਤਰਾ ਵੱਲ ਸਾਰੇ ਹੀ ਭਰਾਵਾਂ ਵੱਲ ਕਿਉਂਕਿ ਇਹ ਯਾਤਰਾ ਜਿਹੜੀ ਆ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਹਾਡੇ ਸਾਰਿਆਂ ਦੇ ਇੱਕ ਇੱਕ ਕਦਮ ਨਾਲ ਦੋ ਦੋ ਕਦਮ ਦੇ ਨਾਲ ਦੋ ਦੋ ਕਿਲੋਮੀਟਰ ਚੱਲਣ ਦੇ ਨਾਲ 10 ਕਿਲੋਮੀਟਰ ਚੱਲਣ ਦੇ ਨਾਲ ਇਹ ਯਾਤਰਾ ਸਫਲ ਹੋਣੀ ਹੈ ਮੇਰੇ ਭਰਾ ਸਵੇਰ ਦੇ ਮੇਰੇ ਨਾਲ ਚੱਲੇ ਹੋਏ ਆ ਮੇਰੇ ਬੱਚੇ ਸਵੇਰ ਦੇ ਮੇਰੇ ਨਾਲ ਚੱਲੇ ਹੋਏ ਆ ਮੇਰੀਆਂ ਭੈਣਾਂ ਵੀ ਬੈਠੀਆਂ ਆ ਸੋ ਭੈਣਾ ਵੀ ਲੋੜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੁਣ ਉਧਰ ਨੂੰ ਜਾਣਾ ਤਾਂ ਕਿ ਗੁਰੂਆਂ ਦਾ ਜਿਹੜਾ ਸੰਕਲਪ ਲਿਆ ਹੋਇਆ ਤੇ ਬਾਵਾ ਸਾਹਿਬ ਸਾਡਾ ਇੱਕ ਜ਼ਿੰਮੇਵਾਰੀ ਲਾ ਕੇ ਗਈ ਸੀ ਕਿ ਤੁਸੀਂ ਇਹ ਕਾਫਲੇ ਨੂੰ ਮੋੜ ਨਹੀਂ ਦੇਣਾ ਹੁਣ ਆਪਾਂ ਕਾਫਲੇ ਨੂੰ ਵੀ ਅੱਗੇ ਲੈ ਕੇ ਜਾਣਾ ਔਰ ਆਪਣੇ ਜਨ ਨਾਲ ਜਿਹੜੇ ਧੋਖਾ ਦੇਣ ਵਾਲੇ ਆ ਉਹਨਾਂ ਦੇ ਅਗੇਂਸਟ ਵੀ ਫਤਵਾ ਜਾਰੀ ਕਰਨੇ ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਬੇਨਤੀ ਕਰੂੰਗਾ ਕਿ ਅਪ੍ਰੈਲ 30 2023 ਨੂੰ ਭੁੱਲਿਓ ਨਾ ਇਹ ਨਾ ਹੋਵੇ ਕਿ ਸਰਕਾਰ ਕਵੇ ਕਮਲਾ ਜਿਆ ਝੰਡਾ ਚੱਕੀ ਫਿਰਦਾ ਸੀ ਪਿੱਛੇ ਤਾਂ ਕੋਈ ਵੀ ਨਹੀਂ ਆਇਆ ਅੱਗਾ ਦੌੜ ਪਿੱਛਾ ਚੌੜ ਹੋ ਗਿਆ ਇਹ ਹੁਣ ਤੁਸੀਂ ਦੇਖਣਾ ਵੀ ਇਹ ਕਮਲੇ ਜਿਆ ਜਿਹੜਾ ਘੁੰਮ ਰਿਹਾ ਆਪਣੇ ਭੈਣਾ ਭਰਾਵਾਂ ਦੇ ਵਿੱਚ ਹੁਣ ਤਾਂ ਤੁਸੀਂ ਇੱਜਾ ਮੇਰਾ ਵੈਲਕਮ ਕੀਤਾ ਤੇ ਜੇਕਰ ਇਸ ਯਾਤਰਾ ਦੇ ਪਿੱਛੇ 30 ਤਰੀਕ ਨੂੰ ਉਸ ਦਿਨ ਵੀ ਮੈਂ 12 ਕਿਲੋਮੀਟਰ ਚੱਲ ਕੇ ਯਾਤਰਾ ਖਤਮ ਕਰਨੀ ਹੈ 12 ਕਿਲੋਮੀਟਰ ਚੱਲਣ ਦੇ ਸਮੇਂ ਦੇ ਵਿੱਚ ਵਿੱਚ ਸਵੇਰਾਂ ਤੋਂ ਜਿੰਨੀ ਦੂਰੀ ਤੁਹਾਡੀ ਬਣਦੀ ਆ ਆਪਣੀ ਪਲੈਨਿੰਗ ਕਰਕੇ ਇਹੋ ਜਿਹਾ ਦੱਸ ਦਈਏ ਸਰਕਾਰਾਂ ਨੂੰ ਕਿ ਅੱਜ ਸ਼ਡਿਊਲਡ ਕਾਸਟ ਸਮਾਜ ਉੱਠ ਖੜਾ ਹੋਇਆ ਸੋ ਮੈਨੂੰ ਤੁਹਾਡੇ ਤੇ ਭਰੋਸਾ ਹੈ ਕਿ ਤੁਸੀਂ ਭੁੱਲੋਗੇ ਨਹੀਂ ਇਨ੍ਹਾਂ ਸ਼ਬਦਾਂ ਦੇ ਨਾਲ ਜੈ ਭੀਮ ਜੈ ਭਾਤ ਜੋ ਬੋਲੇ ਈਸੋ ਨਲ ਪੈ ਅੱਲਾਹ ਹੁਸਨਤ ਜੋ ਬੋਲੇ ਸੂਦਾ ਹੈ ਇੱਕੋ ਨਾਰਾ ਤਕਤਾ ਬਿਨ ਨਹੀਂ ਹੁਣਾ ਨਿਆਰਾ ਉਹ ਸੂਦਾ ਹੈ ਇੱਕੋ ਨਾਰਾ ਆਪਾ ਬਿਨ ਨਹੀਂ ਜਾਣਾ ਉਹ ਸੂਦਾ ਹੈ ਇੱਕੋ ਨਾਰਾ ਕਰਦੇ ਬਿਨ ਨਹੀਂ ਵਿਜਾਰਾ ਉਹ ਸੂਦੀ ਤੂੰ ਬੰਨ ਲਲਕਾਰ ਆਜ਼ਾਦੀ ਆਉ ਤੇਰੇ ਦਵਾਰ ਉਹ ਸੂਦੀ ਤੂੰ ਬੰਨ ਲਲਕਾਰ ਆਜ਼ਾਦੀ ਆਉ ਤੇਰੇ ਦਵਾਰ ਉਹ ਸੂਦੀ ਤੂੰ ਬੰਨ ਲਲਕਾਰ ਆਜ਼ਾਦੀ ਆਉ ਤੇਰੇ ਦਵਾਰ ਸੋ ਬਾਬਾ ਸਾਹਿਬ ਜੀ ਦਾ ਸੁਪਨਾ ਆਪਾਂ ਪੂਰਾ ਕਰਨਾ ਸੋ ਇਹਨਾਂ ਸ਼ਬਦਾਂ ਦੇ ਨਾਲ ਜੇ ਕਿਸੇ ਦੇ ਨਾਲ ਲੈਣ ਤੋਂ ਰਹਿ ਗਿਆ ਹੋਵੇ ਕਿਸੇ ਦੇ ਅਗੇਂਸਟ ਕੋਈ ਗੱਲ ਕਹੀ ਗਈ ਹੋਵੇ ਇਹਨਾਂ ਮੈਂ ਯਕੀਨ ਦਵਾਗਾ ਕਿ ਆਪਾਂ ਰਾਜਨੀਤਿਕ ਲੋਕਾਂ ਕਰਕੇ ਵੰਡ ਨਹੀਂ ਹੋਣਾ ਇਹ ਮੇਰਾ ਯਕੀਨ ਰੱਖਿਓ ਰਾਜਨੀਤਿਕ ਲੋਕ ਜਿਹੜਾ ਵੀ ਤੁਹਾਨੂੰ ਲੱਗਦਾ ਉਹਨੂੰ ਕਹੋ ਵੀ ਜਸਲ ਦੀ ਸਟੇਜ ਤੇ ਬੈਠ ਕੇ ਵਿਚਾਰੀ ਸਾਂਝੇ ਕਰਕੇ ਦਿਖਾਓ ਕੋਈ ਵੀ ਚੈਲੰਜ ਕਰਦਾ ਮੈਂ ਇਹਨਾਂ ਪਰਮਾਤਮਾ ਦੀ ਕਿਰਪਾ ਹੈ ਮੈਂ ਕਦੇ ਵੀ ਗद्दार ਨੂੰ ਗद्दार ਕਹਿਣ ਤੋਂ ਡਰਦਾ ਨਹੀਂ ਛਰੇਆਮ ਕਹਿੰਦਾ ਕਿਉਂ ਜੇ ਮੇਰੇ ਬੱਚਿਆਂ ਦਾ ਭਵਿਕਾ ਹੀ ਨਹੀਂ ਲੋਕਾਂ ਲੋੜਿਆ ਇਸ ਕਰਕੇ ਆਓ ਇਸ ਨਾਂ ਨੂੰ ਪੜਿਏ ਕਿ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਜਿਹੜੀ ਹੈ ਇਹ ਸਾਡੇ ਬੱਚਿਆਂ ਦਾ ਫਿਊਚਰ ਹੈ ਨਹੀਂ ਤਾਂ ਬੱਚੇ ਸਾਨੂੰ ਕੋਸਣਗੇ ਕਿ ਤੁਸੀਂ ਲੋਕ ਕੀ ਕਰਕੇ ਗਏ